ਦੋਸਤੋ, ਸਾਡਾ ਪੱਗ ਨਾਲ ਕੀ ਰਿਸ਼ਤਾ ਹੈ? ਆਓ ਅੱਜ ਆਪਾਂ ਜਾਣਦੇ ਹਾਂ ਇਸ ਵੀਡੀਓ ਵਿੱਚ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਵਾਨ ਬੱਚਾ ਆਪਣੀ ਮਾਂ ਨੂੰ ਪੁੱਛਦਾ ਹੈ, ਮਾਂ, ਮੈਂ ਪੱਗ ਕਿਉਂ ਬੰਨ੍ਹਾਂ? ਕੀ ਇਸ ਤੋਂ ਬਿਨਾਂ ਮੈਂ ਸਿੱਖ ਨਹੀਂ ਹਾਂ? ਜਦੋਂ ਮੰਨਦਾ ਮੈਂ ਸਿੱਖ ਹਾਂ, ਫਿਰ ਇਹ ਪੱਗ ਵਾਲਾ ਅੜਿੱਕਾ ਕਿਉਂ? ਸਿੱਖੀ ਕੀ ਪੱਗ ਨੇ ਕਮਾਉਣੀ ਹੈ? ਮਾਂ ਸਿਆਣੀ ਸੀ, ਕਹਿੰਦੀ, ਬੱਚਾ, ਇਸ ਦਾ ਜਵਾਬ ਸਵੇਰੇ ਦਿਆਂਗੀ। ਬੱਚਾ ਸਵੇਰੇ ਸਕੂਲ ਲਈ ਤਿਆਰ ਹੁੰਦਾ ਕਹਿੰਦਾ ਹੈ, ਮਾਂ, ਵਰਦੀ ਦਿਓ। ਮਾਂ ਨੇ ਕਿਹਾ, ਉਹ ਤੇ ਤਿਆਰ ਹੀ ਨਹੀਂ ਕੀਤੀ। ਬੱਚਾ, ਫਿਰ ਮੈਂ ਸਕੂਲ ਕਿਵੇਂ ਜਾਵਾਂਗਾ? ਮਾਂ ਨੇ ਅੱਗੇ ਜਵਾਬ ਦਿੱਤਾ, ਮੇਰੇ ਬੱਚੇ, ਸਕੂਲ ਵਰਦੀ ਨੇ ਥੋੜ੍ਹਾ ਜਾਣਾ ਹੈ, ਪੜ੍ਹਨਾ ਤੂੰ, ਦਿਮਾਗ ਤੇਰਾ, ਇਹ ਵਰਦੀ ਦਾ ਅੜਿੱਕਾ ਕਿਉਂ? ਬੱਚਾ ਗੁੱਸੇ 'ਚ ਕਹਿੰਦਾ ਹੈ, ਹੱਦ ਹੋ ਗਈ ਮਾਂ, ਅਨੁਸ਼ਾਸਨ ਵੀ ਆਖਿਰ ਕੋਈ ਚੀਜ਼ ਹੈ। ਮਾਂ ਨੇ ਜਵਾਬ ਦਿੱਤਾ, ਤਾਂ ਫਿਰ ਦੱਸ ਮੇਰੇ ਬੱਚੇ, ਗੁਰੂ ਜੀ ਦਾ ਦਿੱਤਾ ਅਨੁਸ਼ਾਸਨ ਅੜਿੱਕਾ ਕਿਉਂ? ਤੇਰੇ ਸਿਰ ਤੇ ਬੰਨ੍ਹੀ ਹੋਈ ਦਸਤਾਰ 2 ਗਜ ਕੱਪੜਾ ਨਹੀਂ, ਇਹ ਗੁਰੂ ਜੀ ਵੱਲੋਂ ਦਿੱਤਾ ਹੋਇਆ ਅਨੁਸ਼ਾਸਨ ਹੈ। ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ।